सर, क्या नाम है जी आपका?
लोकेश अग्रवाल।
कहाँ के रहने वाले हो?
हम लोग दिल्ली से आए हैं और ये इतनी रोड खराब हो रखी है, हम कोई TollTax वगैरह ही भरते हैं।
हाँ।
लुधियाना से हम लोग आ रहे हैं, हमारी फैमिली है, एक साथ दोनों टायर फट गए हमारे, और हमारी फैमिली को कुछ हो जाता तब क्या होता? वो ये गवर्नमेंट कर क्या रही है, समझ नहीं आता है।
गा, गाड़ी के दोनों टायर पर?
दोनों टायर लेफ्ट साइड के फट गए हैं बिल्कुल एकदम से। और हम पांच बंदे थे गाड़ी में।
कितने जाने थे आप गाड़ी में? तो अभी अभी क्या कर रहे हो गाड़ी?
अभी गाड़ी का टायर बदलवाने के लिए बेटा गया हुआ है लेने के लिए। अब यार पता नहीं क्या इतने गड्ढे कर रखे हैं, समझ नहीं आता ये गवर्नमेंट करती क्या है।
और गाड़ी भी कुछ पंचर हुई है?
गाड़ी चार पांच गाड़ी आगे खड़ी हुई है, दो गाड़ी पीछे भी खड़ी हुई है, टायर फट गए हैं जिनके, और कोई गड्ढा इतने ज़बरदस्त हो रखे हैं, बहुत ज़्यादा गड्ढे हैं जी। मैं पहले भी निकला हूँ, पहले भी रोड इतनी ख़राब हो रखी है, बहुत ज़्यादा रोड ख़राब है ये। और कुछ दिन पहले तो गाड़ियाँ सौ सौ पंचर हुई है यहाँ पे एक साथ, जिनके टायर वायर भी फटे हैं, और आज भी बहुत दिक्कत हो रही है लोगों को।
क्या मांग क्या करते हो आप, जैसे कि आप TollTax भर रहे हो?
अरे गवर्नमेंट ने पता नहीं आंखें बंद कर रखी है, क्या कर रखा है, समझ ही नहीं आ रही है। इधर काम ही काम ही नहीं देखते, गवर्नमेंट सरकार कर क्या रही है सड़क के लिए। ये TollTax भी ले रही है, सारा पैसा वसूल कर रहे हैं, फिर भी वो सुविधा नहीं दे पा रहे हैं।
बड़ा हादसा होने से टल गया आपकी गाड़ी का।
वहाँ तक बच गए हम लोग तो, फैमिली में शादी से आ रहे थे हम लोग लुधियाना से, ये तो बच गए, अच्छा हुआ कि कंट्रोल कर ली गाड़ी, वरना हाईवे पे क्या हाल होता है, जब पुल पे ब्रिज पे वैसे खड़े हुए हम लोग।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਆਪਾਂ?
ਮੈਂ ਪਿੰਡ ਨਾਲ ਆਪਣੇ ਸ਼ਹਿਰ ਖੰਨੇ ਦੇ ਨਾਲ ਹੈਗਾ ਪਿੰਡ ਬਹੁ ਮਾਜਰਾ ਜੀ, ਆਪਾਂ ਉੱਥੇ ਦੇ ਰਹਿਣ ਵਾਲੇ ਹਾਂ ਜੀ।
ਤੇ ਅਹ, ਕੀ ਕਹਿਣਾ ਚਾਹੁੰਦੇ ਹੋ ਆਹ ਜਿਹੜਾ ਨੈਸ਼ਨਲ ਹਾਈਵੇ ਦੇ ਕੀ ਹਾਲਾਤ ਕੀ ਨੇ?
ਦੇਖੋ ਜੀ, ਅਸੀਂ ਅਕਸਰ ਮੈਂ ਆਉਂਦਾ ਰਹਿਣਾ, ਹਰ ਰੋਜ਼ ਦਾ ਮੇਰਾ ਇੱਕ ਚੱਕਰ ਤਾਂ ਹੈਗਾ ਸ਼ਹਿਰ ਖੰਨੇ ਦਾ, ਪਰ ਮੁਸੀਬਤ ਇਹ ਹੋ ਜਾਂਦੀ ਹੈ ਵੀ ਅਸੀਂ ਆਮ ਤੌਰ ਤੇ ਆਪਣੀ ਗੱਡੀ ਨਹੀਂ ਲੈ ਕੇ ਆਉਂਦੇ, ਕਾਰ ਨਹੀਂ ਲੈ ਕੇ ਆਉਂਦੇ, ਕਿਉਂਕਿ ਤੁਸੀਂ ਆਹ ਦੇਖ ਸਕਦੇ ਹੋ ਜਿੱਥੇ ਤੁਸੀਂ ਖੜੇ ਹੋ ਥੋੜ੍ਹਾ ਪੁਰਿਆਲ ਟਾਵਰ ਦੇ ਬਿਲਕੁਲ ਆਪੋ ਸਾਹਮਣੇ, ਇੱਥੇ ਦੋ ਤਿੰਨ ਵਾਰ ਪਹਿਲਾਂ ਵੀ ਜ਼ਿਆਦਾ ਵੀ ਸ਼ਾਇਦ ਰੀਫਿਲ ਹੋ ਗਈ। ਇੱਥੇ ਹਮੇਸ਼ਾ ਇਹ ਰੋਡ ਹੈ ਜਿਹੜੀ ਦਬੀ ਰਹਿੰਦੀ ਹੈ। ਤੁਸੀਂ ਕਾਰਾਂ ਦੇ ਹੰਪ ਦੇਖ ਲਓ, ਕਾਰ ਕਿੰਨਾ ਹੰਪ ਕਰਕੇ ਆਉਂਦੀ ਹੈ ਇੱਥੋਂ, ਪਰ ਇਹਦੀ ਕੋਈ ਦੇਖੋ ਅਸੀਂ ਟੂਲ ਵੀ ਕਟਾਉਂਦੇ ਆ, ਹੈ ਨਾ, ਟੋਲ ਦਿੰਦੇ ਆ, ਤਾਂ ਟੋਲ ਤਾਂ ਸਾਨੂੰ ਟੋਲ ਰੋਡ ਵਧੀਆ ਤਾਂ ਬਣਾ ਕੇ ਦਿਓ ਨਾ ਜੀ। ਇਹ ਥੋੜ੍ਹੀ ਆ ਨੈਸ਼ਨਲ ਹਾਈਵੇ ਵਾਲੇ ਕੀ ਕਰਦੇ ਆ, ਆਪਣਾ ਟੋਲ ਜੇਬਾਂ 'ਚ ਪਾਉਂਦੇ ਆ, ਕੋਈ ਸੁਣਵਾਈ ਨਹੀਂ, ਕੋਈ ਸੁਣਦਾ ਨਹੀਂ। ਅੱਗੇ ਵੀ ਮੇਰਾ ਖਿਆਲ ਕਈ ਪੱਤਰਕਾਰਾਂ ਨੇ ਇਹਦੀ ਕਵਰਿੰਗ ਕੀਤੀ ਹੋਊਗੀ ਜਾਂ ਕੀਤੀ ਹੈ, ਤੁਸੀਂ ਵੀ ਕਰ ਰਹੇ ਹੋ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਆਵਾਜ਼ ਸੁਣਦਾ ਹੋਵੇ, ਨੈਸ਼ਨਲ ਹਾਈਵੇ ਵਾਲੇ ਸੁਣਦੇ ਹੋਣ, ਲੋਕਲ ਪ੍ਰਸ਼ਾਸਨ ਸੁਣਦਾ ਹੋਵੇ। ਪਰ ਬਹੁਤ ਮਾੜਾ ਹਾਲ ਆ ਜੀ, ਵੱਡੀਆਂ ਗੱਡੀਆਂ ਦਾ ਬਹੁਤ ਨੁਕਸਾਨ ਆ। ਅਸੀਂ ਵੀ ਗੱਡੀ ਲੈ ਕੇ ਨਹੀਂ ਆਉਂਦੇ, ਆਫਟਰ ਆਲ ਅਸੀਂ ਸਕੂਟਰ 'ਤੇ ਹੀ ਆਉਂਦੇ ਆ। ਵੀ ਇਹਨੂੰ ਕਿੱਥੇ ਕਿੱਦਾਂ ਦੇਖੋ ਤੁਸੀਂ ਸਾਰਾ ਹੀ ਇਹ ਗੱਡੀਆਂ ਦਾ।
ਹਰਪਾਲ ਹਰਪਾਲ ਜੀ, ਧਿਆਨ ਤੇ ਜਿਹੜੇ ਸ- ਨਾਲ ਆ ਬਜਰੀ ਪਈ ਹੈ, ਸਫਾਈ ਦਾ ਇਹਦੇ ਕਰਕੇ ਫਿਸਲਦੇ ਨੇ ਮੋਟਰਸਾਈਕਲ?
ਬਿਲਕੁਲ ਫਿਸਲਦਾ ਜੀ, ਬਜਰੀ ਦੇ ਉੱਤੇ ਆਮ ਤੌਰ ਤੇ ਸਲਿੱਪ ਹੁੰਦਾ। ਤਾਂ ਤੁਸੀਂ ਦੇਖੋ ਕਿੰਨਾ ਕੂੜਾ ਕਰਕਟ ਆ, ਜਦ ਕਿ ਖੰਨੇ ਸਾਡੇ ਮਿਊਨਿਸਪੈਲਿਟੀ ਦੇ ਕੋਲ ਹੈ ਨਾ ਵੱਡੀਆਂ ਵੱਡੀਆਂ ਮਸ਼ੀਨਾਂ ਆਈਆਂ ਹੋਈਆਂ ਜਿਹੜੇ ਇਹਨੂੰ ਚੁੱਕ- ਪਰ ਹਾਈਵੇ ਦੇ ਉੱਪਰ ਕਦੇ ਨਹੀਂ ਆਉਂਦੇ। ਸ਼ਹਿਰ ਦੇ ਨੀਚੇ ਜ਼ਰੂਰ ਸਲਿੱਪ ਰੋਡਾਂ ਦੇ ਉੱਤੇ ਉਹ ਕਰ ਦਿੰਦੇ ਹੋਣਗੇ, ਪਰ ਅਸੀਂ ਤਾਂ ਨਹੀਂ ਦੇਖੇ। ਪਰ ਹਾਈਵੇ ਦੇ ਉੱਪਰ ਦੇਖੋ ਕਿੰਨਾ ਗੰਦ ਚੜਿਆ ਹੋਇਆ ਹੈ ਨਾ ਜੀ, ਕਿੰਨੀ ਬਜਰੀ ਪਈ ਆ ਜਿੱਥੋਂ ਲੋਕ ਸਲਿੱਪ ਹੁੰਦੇ ਨੇ। ਸਕੂਟਰ ਮੋਟਰਸਾਈਕਲ ਦਾ ਆਮ ਸਲਿੱਪ ਹੋ ਜਾਂਦਾ ਜੀ ਬਜਰੀ ਦੇ ਉੱਤੇ। ਦੇਖੋ ਜੀ, ਇਹਦੇ ਕਰਕੇ ਜਿਹੜਾ ਆਹ ਬਜਰੀ ਹੈਗੀ ਆ, ਇਸ ਦੇ ਕਰਕੇ, ਆਹ ਹੰਪ ਦੇ ਕਰਕੇ ਕਈ ਲੋਕ ਇੰਜਰ ਹੋ ਚੁੱਕੇ ਨੇ ਇੱਥੋਂ ਜੀ, ਹੈ ਨਾ, ਕਾਫੀ ਲੋਕਾਂ ਦੇ ਸੱਟਾਂ ਵੱਜ ਚੁੱਕੀਆਂ ਨੇ। ਪਤਾ ਨਹੀਂ ਪ੍ਰਸ਼ਾਸਨ ਕਦੋਂ ਜਾਗੂ, ਜਦੋਂ ਕੋਈ ਵੱਡੀ ਮਿਸ ਹੈਪਨਿੰਗ ਹੋਊਗੀ, ਕੋਈ ਦੁਰਘਟਨਾ ਵਾਪਰੂਗੀ, ਕਿਸੇ ਦੀ ਡੈਥ ਹੋਊਗੀ, ਸ਼ਾਇਦ ਉਦੋਂ ਹੀ ਜਾਗਣਗੇ। ਉਦੋਂ ਤੱਕ ਤਾਂ ਸ਼ਾਇਦ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ।
ਸਰ ਜੀ, ਕੀ ਨਾਮ ਹੈ ਤੁਹਾਡਾ?
ਪਿਆਰਾ ਸਿੰਘ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਕਿ ਰੋਡ ਦੀ, ਜੀਟੀ ਰੋਡ ਦੀ ਇਹ ਹਾਲਤ ਆ?
ਇਹ ਟੋਏ ਬਹੁਤ ਨੇ ਜੀ, ਕੋਈ ਮੋਟਰਸਾਈਕਲ ਵਾਲਾ, ਗੱਡੀ ਵਾਲਾ ਆ ਕੇ ਸਾਈਡ ਦੇ ਕੇ ਡਿੱਗ ਵੀ ਜਾਂਦਾ, ਕਿਸੇ ਸੱਟਾਂ ਪਿੱਟਾਂ ਲੱਗਦੀਆਂ ਨੇ। ਇਹ ਗ- ਸੋਚਣਾ ਚਾਹੀਦਾ ਜੀ ਇਹ ਬੰਦਿਆਂ ਨੂੰ ਵੀ ਆ ਸਹੀ ਕਰੀਏ ਇਹਨਾਂ ਨੂੰ।
ਪਰ ਸਫਾਈ ਦੀ ਕਿੱਦਾਂ ਦੀ ਹਾਲਾਤ?
ਆਹ ਸਫਾਈ ਆ ਦੇਖ ਲਓ ਤੁਹਾਡੇ ਸਾਹਮਣੇ ਆ ਜੀ, ਕਿਵੇਂ ਕਚਰਾ ਹੀ ਕਚਰਾ ਪਿਆ ਤੇ ਡਿੱਗਣ ਦਾ ਖਤਰਾ ਮੋਟਰਸਾਈਕਲ ਵਾਲੇ ਜਾਂ ਸਕੂਟਰ ਵਾਲਿਆਂ ਨੂੰ ਡਿੱਗਣ ਦਾ ਖਤਰਾ ਇੱਥੇ, ਪਰੇਸ਼ਾਨੀ, ਇਹ ਸਫਾਈ ਹੋਣੀ ਚਾਹੀਦੀ ਹੈ ਜੀ ਇਹਦੀ।
ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਜੀ ਆਹ ਹੈ, ਇਹ ਕੰਮ ਹੋ ਜਾਣ ਬਹੁਤ ਵਧੀਆ, ਧੰਨਵਾਦ ਆ ਜੀ, ਇਹ ਕਰਾ ਕਹਿ ਕੇ ਕਰਵਾਓ।
ਨਾਮ ਹੈ ਤੁਹਾਡਾ?
ਭਾਜੀ ਗੁਰਸਿਮਰਨ ਸਿੰਘ।
ਆ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਲੁਧਿਆਣੇ ਤੋਂ ਸਰ।
ਅੱਛਾ, ਕਿੱਥੇ ਚੱਲੇ ਹੋ?
ਮੈਂ ਖੰਨੇ ਆਇਆ ਹੋਇਆ ਸਰ।
ਅੱਛਾ, ਰੋਡ ਦੀ, ਹਾਈਵੇ ਦੀ ਕੀ ਹਾਲਾਤ ਨੇ ਇੱਥੇ?
ਭਾਜੀ ਲੋ ਰੋਡ ਤਾਂ ਮਤਲਬ ਕਿ ਸਾਰਾ ਇਹ ਹਾਈਵੇ ਨਾ ਦੋਰਾਹੇ ਤੋਂ ਲੈ ਕੇ ਦੋਰਾਹੇ ਤੋਂ ਪਿੱਛੇ ਵੀ ਲੁਧਿਆਣੇ ਤੋਂ ਸ਼ੁਰੂ ਹੋ ਕੇ ਸਾਰਾ ਖਰਾਬ ਹੈ ਜੀ। ਜਿੰਨੇ ਟੋਏ ਵਗੈਰਾ ਦੇਖੋ ਆ ਤੁਸੀਂ ਸਾਰੇ ਦੇਖੋ, ਆ ਸਫਾਈ ਵਗੈਰਾ ਦੇਖੋ, ਰੋਜ਼ ਆਉਣ ਲੱਗੇ ਭਾਜੀ। ਹੁਣ ਸਾਡਾ ਕਈ ਕੰਮ ਹੈਗਾ, ਹਫਤੇ 'ਚ ਅਸੀਂ ਦੋ ਵਾਰੀ ਆਣਾ ਹੁੰਦਾ, ਐਮ ਆਰ ਹੈਗਾ ਮੈਂ, ਤੇ ਭਾਜੀ ਬਹੁਤ ਦਿੱਕਤ ਹੁੰਦੀ ਆ। ਮੈਂ ਇਕੱਲਾ ਨਹੀਂ, ਮੇਰੀ ਯੂਨੀਅਨ ਦੇ ਹੋਰ ਵੀ ਬੰਦੇ ਆ ਜਿਹੜੇ ਟਰੈਵਲ ਕਰਦੇ ਆ, ਬੜੀ ਦਿੱਕਤ ਹੁੰਦੀ ਆ ਸਰ। ਤੇ ਰਾਤ ਬਰਾਤੇ ਤਾਂ ਉਵੇਂ ਤੁਹਾਨੂੰ ਪਤਾ ਲਾਈਟਿੰਗ ਵਗੈਰਾ ਵੀ ਨਹੀਂ ਇੰਨੀ ਹੈ, ਟੋਏ ਦੇਖੋ ਕਿੰਨੇ ਵੱਡੇ ਨੇ, ਬਹੁਤ ਮੁਸ਼ਕਲ ਆ ਸਰ।
ਹਾਂ, ਲੱਗਦਾ ਨਹੀਂ ਵੀ ਕੋਈ ਨਾ ਕੋਈ ਹਾਦਸਾ ਹੋਣ ਦਾ ਚਾਂਸ?
ਹਾਦਸਾ ਹੋਣ ਦਾ ਜੀ ਪੂਰਾ ਡਰ ਹੈ, ਹਾਦਸਾ ਹੀ ਹੋਏਗਾ।
ਪਿੱਛੇ ਪਿੱਛੇ ਦੀ ਗੱਲ ਕਰੀਏ, ਪਿੱਛੇ ਕਿੱਦਾਂ ਦੇ, ਜਿਵੇਂ ਉਹ ਹੰਪ ਜਾਂ ਪਿਆ ਪਿੱਛੇ?
ਹਾਂਜੀ ਹਾਂਜੀ, ਇੱਕਦਮ ਹੰਪ ਆਉਂਦਾ ਜੀ, ਨਾ ਕੋਈ ਅੱਗੋਂ ਦੇਖੋ ਆਪਾਂ ਸਪੀਡ ਨਾਲ ਆ ਰਹੇ ਹਾਂ ਪੂਰੇ ਹਾਈਵੇ ਤੇ, ਅੱਗੇ ਇੱਕਦਮ ਹੰਪ ਆ ਜਾਏਗਾ ਤੇ ਬੰਦੇ ਦਾ ਕੀ ਬਣੇਗਾ ਦੱਸੋ। ਉੱਤੋਂ ਇਹ ਰੋਡ ਦੇਖੋ ਕਿੰਨਾ ਚੱਲ ਰਿਹਾ।
TollTax ਜਿਹੜੇ ਲੈਂਦੇ ਨੇ ਕੰਪਨੀਆਂ, ਕੀ ਕਹਿੰਦੇ ਹੋ?
TollTax ਭਾਜੀ ਸਾਨੂੰ ਤਾਂ ਪਤਾ ਨਹੀਂ ਲੱਗਦਾ ਕਿੱਥੇ ਜਾ ਰਿਹਾ ਹੈਗਾ, ਹਨਾ ਜੀ। ਟੈਕਸ ਦਾ ਮਤਲਬ ਤਾਂ ਇਹੀ ਹੈ ਕਿ ਸਾਡੇ ਤੋਂ ਪੈਸਾ ਲੈ ਰਹੇ ਆ ਤਾਂ ਫਿਰ ਥੋੜਾ ਕਰਨ ਵੀ ਨਾ ਹੱਲ, ਕਿੱਥੇ ਜਾ ਰਿਹਾ ਜੀ ਸਾਨੂੰ ਤਾਂ ਸਮਝ ਨਹੀਂ ਲੱਗ ਰਹੀ।
ਹਾਂਜੀ, ਜਿਵੇਂ ਇਹ ਧਿਆਨ ਵਿੱਚ ਆਇਆ, ਅ, ਜਿਹੜਾ ਬੇਸਿਕਲੀ ਇਹ ਸਟ੍ਰੈਚ ਹੈਗਾ, ਕੁਝ ਹਿੱਸਾ ਜਿਹੜਾ ਹੈਗਾ ਉਹ ਖੰਨੇ 'ਚ ਪੈਂਦਾ ਤੇ ਕੁਝ ਲੁਧਿਆਣੇ 'ਚ ਪੈਂਦਾ। ਖੰਨੇ ਦੇ ਵਿੱਚ ਜੋ ਕੰਟਰੈਕਟਰ ਨੇ ਨੈਸ਼ਨਲ ਹਾਈਵੇ ਦੇ, ਉਹਨਾਂ ਨੂੰ ਹਦਾਇਤ ਕਰ ਦਿੱਤੀ ਗਈ ਹੈ ਤੇ ਉਹਨਾਂ ਨੇ ਕੰਮ ਆਪਣਾ ਸ਼ੁਰੂ ਵੀ ਕਰ ਦਿੱਤਾ। ਸਿਮਿਲਰਲੀ ਜਿਹੜੇ ਕੰਟਰੈਕਟਰ ਲੁਧਿਆਣੇ ਵਾਲੇ ਹਿੱਸੇ 'ਚ ਪੈਂਦੇ, ਉਹਨਾਂ ਨੂੰ ਵੀ ਕਹਿ ਦਿੱਤਾ ਗਿਆ ਕਿ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਇਹ ਸਾਰੇ ਪੋਟ ਹੋਲਸ ਕਵਰ ਕਰਕੇ ਇਨਸ਼ੋਰ ਕੀਤਾ ਜਾਵੇ ਕਿ ਟ੍ਰੈਫਿਕ ਨੂੰ ਕੋਈ ਸਮੱਸਿਆ ਨਾ ਆਵੇ।